ਨੇ ਕੋਚ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ, ਦਿੜਬਾ ਪਿੰਡ ਤੇ ਸਰਾਵਾਂ ਦੀਆਂ ਟੀਮਾਂ ਵਾਰਮ ਅਪ ਹੋ ਰਹੀਆਂ ਨੇ, ਦੋਨੋਂ ਟੀਮਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੇ ਫਾਈਨਲ ਦੇ ਵਿੱਚ ਦੋਨੋਂ ਟੀਮਾਂ ਦੇ ਮੁਬਾਰਕਬਾਦ ਹੈ। ਕਿਹੜੇ ਖਿਡਾਰੀ ਉਹ ਦੋ ਪਾਗਾਂ ਵਾਲੇ ਕਿਹੜੇ ਖਿਡਾਰੀ ਹੋਣਗੇ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਬੈਸਟ ਹੋਣਗੇ? ਦਰਸ਼ਕਾਂ ਦੇ ਵਿੱਚ ਕਿਆਸ ਰਾਈਆਂ ਲੱਗ ਰਹੀਆਂ ਨੇ ਵੀ ਕਿਹੜੇ ਕਿਹੜੇ ਖਿਡਾਰੀ ਹੁਣ ਮੋਟਰਸਾਈਕਲ ਨੇ ਜਾਂ ਜ਼ਿਲ੍ਹਾ ਫਰੀਦਕੋਟ ਦੇ ਸਰਾਮਾ ਪਿੰਡ ਦੇ ਵਿੱਚ ਜਾਣਗੇ ਜਾਂ ਸੰਗਰੂਰ ਦੇ ਦਿੜਬਾ ਪਿੰਡ ਦੇ ਵਿੱਚ ਪੁੱਜਣਗੇ। ਇਹ ਤੇ ਫੈਸਲਾ ਜਿਹੜਾ ਬਹੁਤ ਥੋੜੇ ਸਮੇਂ ਦੇ ਵਿੱਚ ਹੋਣਾ ਹੈ। ਵਾਹ ਜੀ ਵਾਹ, ਸਾਡੇ ਬਾਈ ਕਰਮਾ ਜੀ USA ਵਾਲੇ ਕਹਿੰਦੇ ਵੀ ਲੋਧਰ ਨੂੰ ਜਿਹੜਾ ਖਿਡਾਰੀ ਜਾਂ ਸੁਖਵੀਰ ਨੂੰ ਜਿਹੜਾ ਖਿਡਾਰੀ ਜੱਫਾ ਲਾਵੇਗਾ, ਹਰ ਜੱਫੇ ਦੇ ਉੱਪਰ 100 ਰੁਪਇਆ, ਹਰ ਰੇਡ ਦੇ ਉੱਪਰ, ਹਰ ਜੱਫੇ ਦੇ ਉੱਪਰ 100-100 ਰੁਪਇਆ ਹੋਵੇਗਾ। ਜਿਹੜੇ ਖਿਡਾਰੀ ਲੋਧਰ ਤੇ ਸੁਖਵੀਰ ਨੂੰ ਜੱਫੇ ਲਾਉਣਗੇ, 1000 1000 ਰੁਪਇਆ ਉਹਨਾਂ ਖਿਡਾਰੀਆਂ ਨੂੰ ਦਿੱਤਾ ਜਾਵੇਗਾ। ਸਾਡੇ ਬਾਈ ਕਰਮਾ USA ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਬਹੁਤ ਬਹੁਤ ਧੰਨਵਾਦ ਹੈ। ਵਾਹ ਜੀ ਵਾਹ, ਹੁਣ ਜਿਹੜੇ ਬੈਸਟ ਹੋਣਗੇ ਉਹ ਧਿਆਨ ਦੇ ਨਾਲ ਸੁਣ ਲੈਣ ਜੀ ਦੋਨੋਂ ਟੀਮਾਂ ਦੇ ਖਿਡਾਰੀ। 1.5 ਨੰਬਰ ਟੀਮ ਦੀ ਜਿੱਤ ਦਾ ਲੱਗੇਗਾ ਬੈਸਟਾਂ ਦੇ ਵਾਸਤੇ, ਅੱਧਾ ਨੰਬਰ ਜਿਹੜਾ ਬੈਸਟਾਂ ਦੇ ਵਾਸਤੇ ਨਹੀਂ ਲੱਗੇਗਾ ਤੇ ਜਿੱਤ ਹਾਰ ਦੇ ਵਿੱਚੋਂ ਨੰਬਰ ਗਿਣਿਆ ਜਾਵੇਗਾ। ਤੇ ਜਦੋਂ ਟੱਚ ਬਰੋਬਰ ਹੋਏ, ਸੌਰੀ, ਜਦੋਂ ਜੱਫੇ ਬਰੋਬਰ ਹੋਏ ਫਿਰ ਟੱਚ ਗਿਣੇ ਜਾਣਗੇ ਜਾਫੀਆਂ ਦੇ, ਤੇ ਜਿੱਥੇ ਮੈਚ ਜਿਹੜਾ ਬੰਦ ਹੋ ਗਿਆ ਉੱਥੇ ਜਿਹੜੇ ਬੈਸਟ ਕੱਢੇ ਜਾਣਗੇ। ਦੋਨੋਂ ਟੀਮਾਂ ਦੇ ਖਿਡਾਰੀ ਵੀਰ ਨੋਟ ਕਰਨਗੇ। ਸਾਡਾ ਬਾਈ ਡੋਗਰ ਪੀਖੀ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਤੇ ਬਾਈ ਰੇਸ਼ਮ ਹੋਰੀ, ਬੂਟਾ ਭੀਖੀ, ਅਸ਼ੋਕ ਜੈਤੋ ਤੇ ਨਿੰਮਾ ਸਾਡਾ ਵੀਰ ਤੇ ਸਾਡੇ ਬਾਈ ਸ਼ਰਮਾ ਜੀ, ਨੀਟੂ ਸ਼ਰਮਾ ਜੀ ਬਰੇਟਾ, ਜਿੱਥੇ 20 ਤਰੀਕ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਲਓ ਜੀ, ਫਾਈਨਲ ਦਿੜਬਾ ਤੇ ਸਰਾਮਾ ਦੀਆਂ ਟੀਮਾਂ ਦੇ ਦਰਮਿਆਨ। ਹਾਂਜੀ, ਬਾਬਾ ਜੀ ਦੇ ਵੱਲੋਂ ਇਹ ਬੇਨਤੀ ਹੈ ਵੀ ਚਾਹੇ ਸਾਡੇ ਕਲੱਬ ਦਾ ਕੋਈ ਮੈਂਬਰ ਹੈ, ਕਿਰਪਾ ਕਰਕੇ ਗਰਾਊਂਡ ਨੂੰ ਪਹਿਲਾਂ ਸਾਰੇ ਜਾਣੇ ਕਲੀਅਰ ਕਰ ਦਿਓ, ਕਿਉਂਕਿ ਮੈਚ ਬਹੁਤ ਤਕੜਾ ਦੋਨੋਂ ਟੀਮਾਂ ਦਾ। ਇੱਕ ਪਾਸੇ ਬਾਬੇ ਫਰੀਦ ਦੀ ਬਰਸੋਈ ਧਰਤੀ, ਸਾਡੇ ਬਾਈ ਬਨਾਰਸੀ ਤੋਂ ਬਲਜੀਤ ਸਿੰਘ ਜੀ ਲਾਂਬੇ ਦੇ ਦੋਸਤ ਨੇ, ਸਾਡੇ ਬਾਈ ਬਨਾਰਸੀ ਤੋਂ ਉਚੇਚੇ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ। ਕਿ ਫਰੀਦਾ ਖਾਕ ਨਾ ਨਿੰਦੀਏ ਖਾਖੂ ਜੇੜ ਨਾ ਕੋਏ, ਜੀਵ ਦੇ ਪੈਰਾਂ ਤਲੇ ਮੋਇਆ ਉੱਪਰ ਹੋਏ, ਕਰ ਚਲੇ ਫਿਦਾ ਹਮ ਜਾਨੋ ਤਨ ਸਾਥੀਓ, ਅਬ ਤੁਮਾਰੇ ਹਵਾਲੇ ਹੈ ਜੇ ਵਤਨ ਸਾਥੀਓ, ਅਬ ਤੁਮਾਰੇ ਹਵਾਲੇ ਹੈ ਜੇ ਵਤਨ ਸਾਥੀਓ। ਤੇ ਸਾਡੇ ਬਾਈ ਬੂਟਾ ਮਹਿਲਾ ਚੌਕਾਂ ਵਾਲੀਆਂ ਲਾਈਟਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਬਹੁਤ ਬਹੁਤ ਧੰਨਵਾਦ। ਤੇ 10:40 ਜਾਣੀ ਕਿ 10:45 ਦਾ ਸਮਾਂ ਹੋ ਚੁੱਕਾ ਹੈ। ਪਿਛਲੇ ਸਾਲ ਅਮਨ ਜੀ 12 ਉਹੀ ਸਮਾਂ ਹੋਣਾ ਹੈ।
ਹੈਲੋ।
ਲਓ ਜੀ, ਅਮਨ ਲੋਪੋ ਜੀ ਇਸ ਮੈਚ ਦੀ ਗੱਲ ਕਰਨਗੇ।
ਹੈਲੋ ਵੀਰ ਜੀ, ਆ ਗਰਾਊਂਡ ਖਾਲੀ ਕਰਾਓ ਕਰਾ ਸਾਰੇ, ਬਾਹਰ ਆ ਜਾਓ।
ਲਓ, ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ। ਪਹਿਲੀ ਕਬੱਡੀ, ਤਾੜੀਆਂ ਮਾਰ ਦੋ, ਸੁਖਵੀਰ ਸਰਾਮਾ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਉਧਰ ਬਾਬਾ ਰਣਜੀਤ ਸਿੰਘ ਜੀ, ਗੁਰਮੇਲ ਪ੍ਰਧਾਨ ਜੀ ਆਨੰਦ ਮਾਣ ਰਿਹਾ। ਦਿੜਬੇ ਦੀ ਟੀਮ ਖੇਡ ਰਹੀ ਹੈ। ਸੁਖਵੀਰ ਨੇ ਕਹਿੰਦੇ ਪਹਿਲਾ 1.5 ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਤੇ ਕਹਿੰਦੇ ਸੁਖਵੀਰ ਦੀਆਂ ਤਿੰਨ ਕਬੱਡੀਆਂ ਤੇ ਇੱਕ ਹੋ ਚੁੱਕੀ ਹੈ, ਦੋ ਹੋਰ, ਤੇ ਲੁੱਧਰ ਦੀਆਂ ਤਿੰਨ ਕਬੱਡੀਆਂ ਤੇ ਵੀਰ ਦਵਿੰਦਰ ਸਿੰਘ ਕੈਨੇਡਾ ਵੱਲੋਂ 11-1100 ਰੁਪਇਆ ਲੱਗਿਆ ਹੈ ਮੇਰੇ ਵੀਰੋ। ਬੂਟਾ ਰਸੀਦੇ ਵਾਲਾ ਵੀ ਪੁੱਜਾ ਹੈ, ਸਾਡਾ ਵੀਰ ਸਰਬਜੀਤ ਉਹਨਾਂ ਦਾ ਸਾਥੀ ਹੈ। ਇਧਰ ਲੁੱਧਰ ਤੇ ਵੱਢ ਖਾਣਾ, ਪੁਆਇੰਟ ਸੰਦੀਪ ਲੁੱਧਰ ਦਿੜਬੇ ਵਾਲਾ ਆਪਣੀ ਟੀਮ ਦੇ ਲਈ ਕਬੱਡੀ ਦਾ ਵੱਡਾ ਮੱਲ ਜੋੜਦਾ ਹੋਇਆ। ਅਮਨ ਸਰਾਵਾਂ ਦੀ ਧਰਤੀ ਦਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਹੋਇਆ। ਅਮਨ ਸਰਾਵਾਂ ਵਾਲਾ ਕਬੱਡੀ ਪਾ ਰਿਹਾ। ਉਧਰ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਜਾਫੀ? ਦੀਸ਼ਾ ਚੱਕਾ ਵਾਲਾ ਤੇ ਨੌਜਵਾਨ ਅਮਨ ਸਰਾਵਾਂ ਦੀ ਧਰਤੀ ਦਾ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਮਲ ਨਵੇਂ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਤਿਆਰ ਹੈ। ਇਧਰ ਚਾਰ ਜਾਫੀ ਵੀ ਤਿਆਰ ਨੇ ਕਿ ਜਿਹੜੇ ਖੇਡਦੇ ਕਬੱਡੀ ਨਾਲ ਜੀ ਜਾਂਦੇ ਨਾ ਉਹਨਾਂ ਦਾ ਹੀ ਹੁੰਦਾ ਹੈ ਯਾਰੋ ਜਹਾਨ ਤੇ ਮੁੱਲ ਪੈਂਦਾ ਹੈ ਜ਼ਰੂਰ ਜਿਨ੍ਹਾਂ ਸੱਚੇ ਦਿਲੋਂ ਮਿਹਨਤਾਂ ਨੇ ਮਾਰੀਆਂ। ਕਬੱਡੀ ਦੇ ਖਿਡਾਰੀਆਂ ਨੂੰ ਮਿਲਦੀਆਂ ਆਲਟੋ ਸਲੋਟਾ ਸਵਾਰੀਆਂ, ਪਰ ਕਹਿੰਦੇ ਅੱਜ ਮੇਰੇ ਵੀਰੋ ਮੋਟਰਸਾਈਕਲ ਦਿੱਤੇ ਜਾਣੇ ਆ। ਇਹ ਘੋੜਾ ਦੋਦੇ ਵਾਲਾ ਮੇਰੇ ਵੀਰੋ ਤੇ ਪੁਆਇੰਟ ਕਮਲ ਆਪਣੀ ਟੀਮ ਦੇ ਲਈ ਜੋੜਦਾ ਹੋਇਆ। 14.5 ਤੇ 15 ਦਾ ਮੈਚ ਹੈ ਜੀ। ਸੁਖਵੀਰ ਸਰਾਵਾਂ ਵਾਲਾ ਇਸ ਲਈ ਕਬੱਡੀ ਪਾ ਰਿਹਾ ਹੈ। ਦੂਸਰੀ ਕਬੱਡੀ ਹੈ ਤੇ ਕਹਿੰਦੇ 1100 ਰੁਪਿਆ ਲੱਗਿਆ ਹੋਇਆ ਸੁਖਵੀਰ ਦੀ ਕਬੱਡੀ। ਦੀਸ਼ਾ ਚੱਕਾ ਵਾਲੋ ਆਲੋਵਾਲ ਢੇਰੀਆਂ ਵਾਲਾ ਕਹਿੰਦੇ ਇਸ ਵੇਲੇ ਦੀਸ਼ਾ ਹੈ। ਆਓ ਲੱਗ ਗਿਆ ਜਫਾ 1100 ਰੁਪਏ ਦਾ। ਵੀਰ ਦਵਿੰਦਰ ਸਿੰਘ ਜੀ, ਇਹ 1100 ਰੁਪਿਆ ਪੁੱਜਦਾ ਕਰ ਦਿਓ। ਕਰਮੇ USA ਵੱਲੋਂ ਹਰ ਇੱਕ ਜੱਫੇ ਤੇ, ਹਰ ਇੱਕ ਰੇਡ ਤੇ ਕਿੰਨੇ ਕਿੰਨੇ ਜੀ? 100-100 ਰੁਪਏ ਦੇ ਮਾਨ ਸਨਮਾਨ। ਕਰਮਾ USA ਵਾਲਾ ਜਿਹੜਾ ਲੁੱਦਰ ਨੂੰ ਜੱਫਾ ਲਾਓ, ਉਹਦਾ 1000 ਰੁਪਏ ਉਧਰ ਇੱਕ ਜੱਫਾ ਲੱਗ ਗਿਆ, ਪੈਸੇ ਪੁੱਜਦੇ ਕਰ ਦਿੱਤੇ ਜਾਣ। ਸੰਦੀਪ ਲੁੱਦਰ ਸੰਤੇ ਦੀਪ ਦਾ ਮੇਲ ਕਿ ਨਾ ਖੇਡ ਕੌਡੀ ਵਿੱਚ ਵੱਡਾ ਸੰਦੀਪ ਦਾ ਤਕੜਾ ਹੈ ਧਾਵੀ ਯਾਰੋ ਅੱਜ ਦੀ ਤਰੀਕ ਦਾ, ਤਕੜਾ ਹੈ ਧਾਵੀ ਯਾਰੋ ਅੱਜ ਦੀ ਤਰੀਕ ਦਾ। ਲੁੱਦਰ ਦਾ ਵੱਡਾ ਨਾਮ ਹੈ ਦੁਨੀਆ ਦੇ ਵਿੱਚ। ਜਿਹੜੇ ਲੁੱਦਰ ਦੀ ਖੇਡ ਨੂੰ ਪਿਆਰ ਕਰਦੇ, ਤਾੜੀ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ। ਲੁੱਦਰ ਕਬੱਡੀ ਦਾ ਵੱਡਾ ਮੱਲ ਇਸ ਲਈ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਇਧਰ ਅਗਲੀ ਕਬੱਡੀ ਕਹਿੰਦੇ ਅਮਨ ਸਰਾਵਾਂ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾ ਰਿਹਾ।
ਵੀਰ ਦਵਿੰਦਰ ਸਿੰਘ ਜੀ ਵੱਡੇ ਮਾਣ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਇਧਰ ਗੱਭਰੂ ਕਮਲ ਮੇਰੇ ਵੀਰੋ, ਕਮਲ ਇਸ ਲਈ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਤਿਆਰ ਹੈ। ਕਮਲ ਨਵੇਂ ਪਿੰਡ ਵਾਲਾ। ਵੀਰ ਦਵਿੰਦਰ ਕੈਨੇਡਾ, ਉਧਰ ਕਰਮੇ ਵੱਲੋਂ ਕਹਿੰਦੇ ਅਮਰੀਕਾ ਵਾਲੇ ਵੱਲੋਂ ਵੀ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਹੈ। ਕਮਲ ਨਵੇਂ ਪਿੰਡ ਵਾਲਾ ਤੇ ਕਹਿੰਦੇ ਸੇਵਕ ਵੱਢ ਖਾਣਾ। ਕਮਲ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਤੇ ਸੁਖਵੀਰ ਸਰਾਵਾਂ ਵਾਲਾ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੋਟਰਸਾਈਕਲ ਦਿੱਤੇ ਜਾਣੇ ਆ। ਇਧਰ ਦੀਸ਼ਾ ਆਲੋ ਢੇਰੀਆਂ ਵਾਲਾ, ਸ਼ਾਮ 84 ਵਾਲੇ ਕਹਿੰਦੇ ਸਲਾਮੂ ਦਾ ਯਾਰ ਹੈ ਤੇ ਇਧਰ ਕਹਿੰਦੇ ਸੰਘਾ ਮੇਰੇ ਵੀਰੋ ਤੇ ਪੁਆਇੰਟ ਧਾਵੀ ਦਾ। ਇਧਰ ਕਰਮੇ ਵੱਲੋਂ ਜਿਹੜਾ ਸੁਖਵੀਰ ਤੇ ਲੁੱਧਰ ਨੂੰ ਜਫਾ ਲਾਵੇਗਾ 1500 ਰੁਪਇਆ ਦਿੱਤਾ ਜਾਵੇਗਾ ਮੇਰੇ ਵੀਰੋ। ਇਧਰ ਸੰਦੀਪ ਲੁੱਧਰ ਦਿੜਬੇ ਵਾਲਾ ਕਬੱਡੀ ਪਾਉਂਦਾ ਹੋਇਆ। ਗੁਰਮੇਲ ਸਿੰਘ ਜੀ ਪ੍ਰਧਾਨ ਵੀ ਪੁੱਜੇ ਹੋਏ ਹੈ। ਮਾਣ ਹੈ ਖੇਡ ਕਬੱਡੀ ਦਾ, ਸੰਦੀਪ ਦਾ ਕਹਿੰਦੇ ਵੱਡਾ ਨਾਮ ਹੈ। ਵੱਢ ਖਾਣਾ, ਵੱਢ ਖਾਣਾ, ਵੱਢ ਖਾਣਾ, ਸੇਵਕ ਟੱਕਰ ਪਈ ਹੋਈ ਸ਼ੇਰਾਂ ਦੀ। ਵਾਹ ਵਾਹ ਵਾਹ, ਇਹ ਨੌਜਵਾਨ ਹੈ, ਇਹਨੂੰ ਕਹਿੰਦੇ ਜ਼ੋਰ ਬਸ਼ਰਮ ਹੈ, ਆਪਣੀ ਕਹਾਣੀ ਰਚ ਜਾਂਦਾ ਮੇਰੇ ਵੀਰੋ। ਲੁੱਧਰ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਅਮਨ ਸਰਾਵਾਂ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਲੁੱਧਰ ਕੱਲ ਦੇ ਮੇਲੇ ਦਾ ਵੀ ਕਹਿੰਦੇ ਬੁਲਟ ਦਾ ਜੇਤੂ ਹੈ। ਅੱਜ ਕਿਹੜਾ ਮੋਟਰਸਾਈਕਲ ਤੇ ਜਿੱਤਦਾ? ਇਹ ਆ ਦੀਸ਼ਾ ਆਲੋਵਾਲ ਢੇਰੀਆਂ ਵਾਲਾ, ਚੱਕਾਂ ਵਾਲਾ ਦੀਸ਼ਾ, ਕੈਨੇਡਾ ਅਮਰੀਕਾ ਦੀ ਧਰਤੀ ਤੇ ਖੇਡਦਾ ਹੈ। ਇੰਦਰਪਾਲ ਬਾਜਵਾ ਵਾਲੇ ਨੂੰ ਕਹਿੰਦੇ ਮਾਣ ਹੈ, ਵੈਨਕੂਵਰ ਕਬੱਡੀ ਕਲੱਬ ਵਾਲਿਆਂ ਨੂੰ, ਗਿਆਨ ਬੜਿੰਗ ਸਨੀ ਸੋਤੇ ਉਹਨਾਂ ਨੂੰ, ਔਰ ਉੱਥੇ ਸਾਡੇ ਮੇਰੇ ਵੀਰੋ ਅਮਰੀਕਾ ਤੋਂ ਬੇ ਏਰੀਆ ਸਪੋਰਟਸ ਕਲੱਬ ਦੇ ਬਲਜੀਤ ਸਿੰਘ ਜੀ ਗਿੱਲ ਪੁਆਧਨੇ ਵਾਲੇ ਤੇ ਚਰਨਜੀਤ ਸਿੰਘ ਉਹਨਾਂ ਨੂੰ ਮਾਣ ਹੈ। ਰੁੜਕੇ ਦੇ ਸੰਧੂ ਭਰਾਵਾਂ ਦੀ ਗੱਲ ਹੈ, ਨੰਗਲ ਅੰਬੀਆਂ ਵਾਲੇ ਸੰਦੀਪ ਉਹਨਾਂ ਦੀ ਖੇਡ ਕਲੱਬ ਦੇ ਖਿਡਾਰੀ ਹੈ। ਤੇ ਦੂਸਰੇ ਪਾਸੇ ਸੁਖਵੀਰ ਸਰਾਵਾਂ ਵਾਲਾ। ਲਓ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਦੀ ਪਈ ਹੋਈ ਕਬੱਡੀ ਮੇਰੇ ਵੀਰੋ। ਇਹ ਹੈ ਸੁਖਵੀਰ ਸਰਾਵਾਂ ਵਾਲਾ, ਉਧਰ ਬਾਣੀਆ ਹੈ ਤੇ ਸੁਖਵੀਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਲੁੱਧਰ ਦੀ ਪੈਣ ਜਾ ਰਹੀ ਹੈ ਮੇਰੇ ਵੀਰੋ। ਸੰਦੀਪ ਲੁੱਧਰ 2000 ਰੁਪਇਆ ਕਹਿੰਦੇ ਕਰਮੇ ਵੱਲੋਂ, ਜਿਹੜਾ ਲੁੱਧਰ ਨੂੰ ਜੱਫਾ ਲਾਵੇਗਾ 2000 ਰੁਪਇਆ ਕਰਮੇ ਅਮਰੀਕਾ ਵਾਲੇ ਵੱਲੋਂ ਦਿੱਤਾ ਜਾਵੇਗਾ। ਲਓ ਲੁੱਧਰ ਦੀ ਪਈ ਹੋਈ ਕਬੱਡੀ ਮੇਰੇ ਵੀਰੋ। ਸੰਦੀਪ ਲੁੱਧਰ ਦਿੜਬੇ ਵਾਲਾ ਕਬੱਡੀ ਪਾ ਰਿਹਾ। ਕਬੱਡੀ ਦਾ ਵੱਡਾ ਮੱਲ ਸਰਾਵਾਂ ਤੇ ਦਿੜਬਾ ਪਿੰਡ ਦੀਆਂ ਟੀਮਾਂ ਦੇ ਦਰਮਿਆਨ ਢੇਰ ਦੇ ਕਬੱਡੀ ਕੱਪ ਦਾ ਇਹ ਫਾਈਨਲ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਸੰਦੀਪ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਤਾ।
ਜੇ ਲੋਧਰ ਨੂੰ ਘੋੜਾ ਜੱਫਾ ਲਾਵੇਗਾ ਤਾਂ 1100 ਰੁਪਇਆ ਦਿੱਤਾ ਜਾਵੇਗਾ। ਸਤਿਗੁਰ ਸਾਡਾ ਵੀਰ ਮਲੇਸ਼ੀਆ ਵਾਲਾ, ਉਸ ਵੀਰ ਦਾ ਵੀ ਧੰਨਵਾਦ ਹੈ। ਲਓ ਸੰਘਾ ਦਿੜਵੇ ਵਾਲਾ ਤੇ ਨੌਜਵਾਨ ਅਮਨ ਮੇਰੇ ਵੀਰੋ ਸਰਾਵਾਂ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਮਲ ਨਵੇਂ ਪਿੰਡ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਕਮਲ ਦੀ ਪਈ ਹੋਈ ਕਬੱਡੀ, ਸੰਤ ਬਾਬਾ ਨਰਾਇਣ ਸਿੰਘ ਦੀ ਯਾਦ ਦੇ ਵਿੱਚ ਕਬੱਡੀ ਕੱਪ, ਅੱਠਵਾਂ ਕਹਿੰਦੇ ਕਬੱਡੀ ਕੱਪ ਢੇਰ ਦੀ ਧਰਤੀ ਤੇ ਹੈ ਔਰ ਸੰਤ ਬਾਬਾ ਰਣਜੀਤ ਸਿੰਘ ਉਹਨਾਂ ਦੀ ਯੋਗ ਰਹਿਨਮਾਈ ਦੇ ਹੇਠ ਹੋ ਰਿਹਾ ਤੇ ਕਮਲ ਨਵੇਂ ਪਿੰਡ ਵਾਲਾ ਗੱਭਰੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁਖਵੀਰ ਸਰਾਵਾਂ ਦੀ ਧਰਤੀ ਦਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਵੈਸਟ ਏਡ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਕਿਹੜੇ ਭਾਗਾਂ ਵਾਲੇ ਖਿਡਾਰੀ ਅੱਜ ਮੋਟਰਸਾਈਕਲਾਂ ਦੇ ਜੇਤੂ ਬਣਦੇ ਆ, ਗੱਲ ਸਮੇਂ ਦੀ ਹੋਣੀ ਹੈ। ਲਓ ਸੰਘਾ ਤੇ ਸੁਖਵੀਰ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਸੁਖਵੀਰ ਸਰਾਵਾਂ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਤੇ ਲੁੱਧਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਤਿਆਰ ਹੈ। ਸੰਦੀਪ ਲੁੱਧਰ ਦਿੜਬੇ ਵਾਲਾ ਹੈ, ਭਾਰੀ ਸਰੀਰ ਹੈ, ਕਹਿੰਦੇ ਜ਼ੋਰਦਾਰ ਸਰੀਰ। ਲਓ ਲੁੱਧਰ ਨੇ ਖੇਡ ਮੈਦਾਨ ਦੇ ਵਿੱਚ ਧਾਵਾ ਬੋਲ ਦਿੱਤਾ ਹੈ। ਹੁਣ ਚਾਰ ਜਾਫੀਆਂ ਵਿੱਚੋਂ ਕਿਹੜਾ ਗੱਭਰੂ ਲਾਊ ਜਫਾ? ਇੱਕ ਕੰਨੀ ਤੇ ਲੱਖਾ ਹੈ, ਦੂਸਰੀ ਕੰਨੀ ਤੇ ਕਹਿੰਦੇ ਘੋੜਾ ਤੇ ਸੇਵਕ ਵੱਢ ਖਾਣਾ ਮੇਰੇ ਵੀਰੋ। ਪਈ ਹੋਈ ਕਬੱਡੀ, ਇਹ ਹੈ ਘੋੜਾ ਦੋਦੇ ਵਾਲਾ, ਪਰ ਸੰਦੀਪ ਹੱਥ ਨਹੀਂ ਟਿਕਦਾ। ਹਲੇ ਤੱਕ ਕਹਿੰਦੇ ਢੇਰ ਦੇ ਮੇਲੇ ਤੇ ਲੁੱਧਰ ਛਾਇਆ ਹੋਇਆ ਹੈ ਮੇਰੇ ਵੀਰੋ। ਨੌਜਵਾਨ ਬੱਲੇ ਬੱਲੇ ਕਰਵਾਈ ਜਾ ਰਿਹਾ ਹੈ। ਉਧਰ ਸੁਖਵੀਰ ਹੈ। ਅਗਲੀ ਕਬੱਡੀ ਕਹਿੰਦੇ ਇਸ ਵੇਲੇ ਨੌਜਵਾਨ ਗੱਭਰੂ ਅਮਨ ਸਰਾਵਾਂ ਦੀ ਧਰਤੀ ਦਾ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਵਿੱਚੋਂ ਨਿਮਾ ਭੋਡੀਪੁਰੇ ਵਾਲਾ, ਬੋਟਾ ਭਿੱਖੀ ਵਾਲਾ, ਡੋਗਰ ਵਰਗੇ ਸਾਰੇ ਵੀਰਾਂ ਦਾ, ਰੇਸ਼ਮ ਉਹਨਾਂ ਦਾ, ਫੋਲੇ ਵਾਲੀਆਂ ਦਾ, ਸ਼ੋਕ ਜੈਤੋ ਵਾਲੇ ਦਾ, ਅੰਪਾਇਰ ਵੀਰਾਂ ਦਾ ਧੰਨਵਾਦ ਹੈ। ਸਰਬਜੀਤ ਦਾਤੇਵਾਲ ਪਿਰਤਾ ਸ਼ੇਰਗੜ੍ਹ ਵਾਲਾ, ਸਾਰੇ ਕਮੈਂਟੇਟਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪ੍ਰਬੰਧਕੀ ਕਮੇਟੀ ਹਰਜੀਤ ਸਿੰਘ ਉਹਨਾਂ ਦਾ, ਸਾਡੇ ਲੱਕੀ ਉਹਨਾਂ ਦਾ ਔਰ ਸਾਡੇ ਇਕਬਾਲ ਸਿੰਘ ਜੀ ਡਾਕਟਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਦਿੱਤੀਆਂ। ਲਓ ਘੋੜਾ ਦੋਦੇ ਵਾਲਾ ਤੇ ਕਮਲ ਦੇ ਦਰਮਿਆਨ ਇਸ ਵੇਲੇ ਮੁਕਾਬਲਾ ਮੇਰੇ ਵੀਰੋ। ਕਮਲ ਨਵੇਂ ਪਿੰਡ ਵਾਲਾ ਤੇ ਕਹਿੰਦੇ ਘੋੜੇ ਦੇ ਦਰਮਿਆਨ ਮੁਕਾਬਲਾ ਚੱਲ ਰਿਹਾ ਹੈ ਤੇ ਪੁਆਇੰਟ ਨੌਜਵਾਨ ਕਮਲ ਨਵੇਂ ਪਿੰਡ ਵਾਲਾ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁਖਵੀਰ ਸਰਾਵਾਂ ਵਾਲਾ ਕਹਿੰਦੇ ਫਿਰ ਕਬੱਡੀ ਪਾ ਰਿਹਾ। ਅੱਜ ਸਰਾਵਾਂ ਵਾਲਾ ਵੀ ਕਹਿੰਦੇ ਢੇਰ ਦੇ ਮੇਲੇ ਤੇ ਛਾਇਆ ਹੋਇਆ। ਉਧਰ ਸੰਦੀਪ ਦੀ ਕਬੱਡੀ ਦੀ ਗੱਲ ਹੈ, ਇਧਰ ਸੁਖਵੀਰ ਦੀ, ਕਮਲ ਨਵੇਂ ਪਿੰਡੀਆ ਤੇ ਇਧਰ ਸੰਘਾ ਮੇਰੇ ਵੀਰੋ। ਤੇ ਪੁਆਇੰਟ ਸੁਖਵੀਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਪੁਆਇੰਟ ਸੁਖਵੀਰ ਸਰਾਵਾਂ ਵਾਲਾ ਗੱਭਰੂ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਕਰਮੇ USA ਵੱਲੋਂ ਜਿਹੜਾ ਸੁਖਵੀਰ ਤੇ ਲੁੱਦਰ ਨੂੰ ਜੱਫਾ ਲਾਵੇਗਾ 25-2500 ਰੁਪਇਆ ਦਿੱਤਾ ਜਾਵੇਗਾ। ਦਿੜਬੇ ਦੀ ਟੀਮ ਨੂੰ ਬਲਵਿੰਦਰ ਸਿੰਘ ਜੀ ਯੂਕੇ ਵੱਲੋਂ 500 ਰੁਪਇਆ, 3000 ਰੁਪਇਆ ਲੱਗਿਆ ਹੋਇਆ ਕਹਿੰਦੇ ਲੁੱਦਰ ਦੀ ਕਬੱਡੀ ਤੇ। ਇਸ ਵੇਲੇ ਘੋੜਾ ਤੇ ਲੁੱਦਰ। ਉਹ ਬਾਈ ਜੇ ਲੁੱਦਰ ਦੀ ਖੇਡ ਦਾ ਸਵਾਦ ਆ ਲਲਕਾਰਾ ਮਾਰ ਦਿਓ। ਵਾਹ ਵੇ ਲੁੱਦਰਾ, ਅੱਜ ਮੇਲਾ ਲੁੱਟ ਲਿਆ ਹੈ। ਬਲਵਿੰਦਰ ਸਿੰਘ ਜੀ ਯੂਕੇ ਟਵਾਣਾ ਸਾਹਿਬ ਉਹਨਾਂ ਵੱਲੋਂ ਜੇਤੂ ਟੀਮ ਦੇ ਲਈ 200 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਬਲਵਿੰਦਰ ਸਿੰਘ ਜੀ ਟਵਾਣੇ ਵੱਲੋਂ ਲੋਦਰ ਦੀਆਂ ਦੋ ਕਬੱਡੀਆਂ ਤੇ ਵੀ 500 ਹੈ। ਇਧਰ ਅਮਨ ਸਰਾਮਾ ਵਾਲਾ ਗੱਭਰੂ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਕਮਲ ਨਵੇਂ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕਮਲ ਨਵੇਂ ਪਿੰਡ ਵਾਲੇ ਦੀ ਪਈ ਹੋਈ ਕਬੱਡੀ ਫਾਈਨਲ ਮੈਚ। ਕਰਮੇ ਵੱਲੋਂ USA ਵਾਲੇ ਵੀਰ ਦੇ ਵੀ ਬਹੁਤ ਵੱਡੇ ਯੋਗਦਾਨ ਨੇ, ਵੀਰ ਦਵਿੰਦਰ ਸਿੰਘ ਜੀ ਕੈਨੇਡਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਧਰ ਕਮਲ ਨਵੇਂ ਪਿੰਡ ਵਾਲਾ, ਸੁਖਵੀਰ ਸਰਾਮਾ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਸੁਖਵੀਰ ਸਰਾਮਾ ਵਾਲਾ ਕਿ ਖੇਡ ਦੇ ਮੈਦਾਨਾਂ ਵਿੱਚ ਬੜੀ ਹੈ ਧੁੰਮ, ਕੌਡੀ ਜਰੀ ਆਇਆ ਦੁਨੀਆ ਘੁੰਮ, ਦੁਨੀਆ ਤੇ ਛਾਇਆ ਕਹਿੰਦੇ ਸੇਵਕ ਦਾ ਵੀਰ। ਆਓ ਦੇਖੋ ਕੌਡੀ ਪਾਉਂਦਾ ਸਰਾਮਾ ਦਾ ਸੁਖਵੀਰ। ਸੰਘਾ ਤੇ ਸੁਖਵੀਰ ਦੋਨੋਂ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਸਖਤ ਹੈ। ਸੁਖਵੀਰ ਸਰਾਮਾ ਵਾਲਾ ਗੱਭਰੂ ਆਪਣੀ ਟੀਮ ਦੇ ਲਈ 3000 ਰੁਪਇਆ ਕਹਿੰਦੇ ਲੋਦਰ ਦੀ ਕਬੱਡੀ ਤੇ ਲੱਗਿਆ ਹੋਇਆ। ਵੀਰ ਦਵਿੰਦਰ ਸਿੰਘ ਜੀ ਉਹਨਾਂ ਵੱਲੋਂ ਸਾਰੇ ਅੰਪਾਇਰਾਂ ਦੇ ਲਈ 100-100 ਰੁਪਇਆ। ਸੰਦੀਪ ਲੋਦਰ ਦੀ ਕਬੱਡੀ ਕਹਿੰਦੇ 3000 ਰੁਪਇਆ ਦਿੱਤਾ ਜਾਊ ਜਿਹੜਾ ਵੀ ਜੱਫਾ ਲਾਵੇਗਾ 3000 ਰੁਪਇਆ। ਉਹ ਬਲਵਿੰਦਰ ਸਿੰਘ ਜੀ ਯੂਕੇ ਉਹਨਾਂ ਵੱਲੋਂ ਵੀ 502 ਕਬੱਡੀਆਂ ਤੇ ਆਓ ਲਓ ਲੱਖੋ। ਪਰ ਵੇਖੋ ਸਾਹਮਣੇ ਜ਼ੋਰ ਬਸ਼ਰਮ ਹੈ। ਵੇਖੋ ਲੁੱਦਰ ਇੰਦਰਪਾਲ ਵੀ ਪੂਰਾ ਜ਼ੋਰ ਲੱਗਦਾ ਹੈ। ਮੈਚ ਸਮਾਪਤ। ਉਹ ਢੇਰ ਵਾਲਿਓ ਜੇ ਸਵਾਦ ਆ ਗਿਆ ਤੇ ਲਲਕਾਰੋ। ਲਓ ਰਿਜ਼ਲਟ ਇਸ ਮੈਚ ਦੇ ਵਿੱਚ ਸਰਾਮਾ ਦੇ ਪੁਆਇੰਟ ਨੇ 11 ਤੇ ਦਿੜਬੇ ਦੇ ਪੁਆਇੰਟ 15। Dirba first, Sarama second. Inderpal.
Hello hello hello.
ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਦੀਸ਼ਾ ਆਲੋਵਾਲ ਢੇਰੀਆਂ ਵਾਲਾ, ਚੱਕਾਂ ਵਾਲਾ ਦੀਸ਼ਾ ਮੇਰੇ ਵੀਰੋ ਬੈਸਟ ਜਾਫੀ ਹੈ। 4 ਟੱਚ 2 ਜਫੇ ਤੇ ਬੈਸਟ ਰੇਡਰ ਸੰਦੀਪ ਲੁੱਧਰ ਤੇ ਕਮਲ ਨਵੇਂ ਪਿੰਡ ਵਾਲਾ ਜੁਆਇੰਟ ਜਿਹੜੇ ਮੋਟਰਸਾਈਕਲ ਦੇ ਜੇਤੂ ਹੈ। ਦੋਨੋਂ ਖਿਡਾਰੀ ਜੁਆਇੰਟ ਬੈਸਟ ਰਹੇ ਹੈ। ਮੁਬਾਰਕਬਾਦ ਹੈ, Inderpal ਮੇਲਾ ਜਿੱਤ ਕੇ ਲੈ ਗਏ।
Hello, hello, hello.